ਆਏ ਦਿਨ ਹੀ ਵਿਦੇਸ਼ ਦੀ ਧਰਤੀ ਤੋਂ ਪੰਜਾਬੀ ਨੌਜਵਾਨਾਂ ਦੇ ਨਾਲ ਮੰਦਭਾਗੀ ਹਾਦਸਿਆਂ ਦੀਆਂ ਖਬਰਾਂ ਜਿਹੜੀਆਂ ਕਿ ਆਉਂਦੀਆਂ ਨੇ। ਇਸੇ ਤਰ੍ਹਾਂ ਦੀ ਖਬਰ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਏ ਹਾਂ, ਜਿੱਥੋਂ ਕਿ ਹੁਸ਼ਿਆਰਪੁਰ ਦਾ ਗੁਰਪ੍ਰੀਤ ਸਿੰਘ, ਜੋ ਕਿ ਸੰਨ 2023 ਦੇ ਵਿੱਚ 6 ਦਸੰਬਰ ਨੂੰ ਦੁਬਈ ਦੀ ਧਰਤੀ ਤੇ ਘਰੋਂ ਰੋਜ਼ੀ ਰੋਟੀ ਕਮਾਉਣ ਦੇ ਲਈ ਨਿਕਲਿਆ ਸੀ, ਜਿਸ ਦੀ ਕਿ 2 ਦਿਨ ਪਹਿਲਾਂ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਸੋ ਜਿਸ ਤੋਂ ਬਾਅਦ ਘਰਦਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ ਤੇ ਘਰਦਿਆਂ ਦੇ ਵੱਲੋਂ ਕਤਲ ਦੀ ਵੀ ਜਿਹੜੀ ਕਿ ਆਸ਼ੰਕਾ ਜਿਹੜੀ ਕਿ ਜਤਾਈ ਜਾ ਰਹੀ ਹੈ। ਤਾਂ ਘਰਦਿਆਂ ਦਾ ਇਹ ਵੀ ਦੱਸਣਾ ਹੈ ਕਿ ਗੁਰਪ੍ਰੀਤ ਸਿੰਘ ਨੂੰ ਪਿਛਲੇ ਕਈ ਮਹੀਨਿਆਂ ਤੋਂ ਉਸ ਦੀ ਬਣਦੀ ਵੇਤਨ ਜਿਹੜੀ ਕਿ ਨਹੀਂ ਦਿੱਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਹ ਪਰੇਸ਼ਾਨ ਵੀ ਸੀ। ਤਾਂ ਹੁਣ ਘਰਦਿਆਂ ਦੇ ਵੱਲੋਂ ਜਿਹੜਾ ਕੀ ਹੈ ਕਤਲ ਦਾ ਜਿਹੜਾ ਕਿ ਸ਼ੱਕ ਜਤਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਗੁਰਪ੍ਰੀਤ ਸਿੰਘ ਨੌਜਵਾਨ ਜੋ ਕਿ 26 ਸਾਲ ਦੀ ਉਮਰ ਦਾ ਹੈ, 6 ਦਸੰਬਰ 2023 ਦੇ ਵਿੱਚ ਦੁਬਈ ਦੀ ਧਰਤੀ ਤੇ ਜਾਂਦਾ ਹੈ, ਜਿਸ ਦੀ 2 ਦਿਨ ਪਹਿਲਾਂ ਘਰਦਿਆਂ ਨੂੰ ਮੌਤ ਦੀ ਖਬਰ ਮਿਲਦੀ ਹੈ, ਜਿਸ ਤੋਂ ਬਾਅਦ ਘਰਦਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਤੇ ਘਰਦਿਆਂ ਦੇ ਵੱਲੋਂ ਹੁਣ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ ਤੇ ਦੋਸ਼ੀਆਂ ਨੂੰ ਜਿਹੜੀ ਕਿ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ ਹੈ। ਸੋ ਹੁਣ ਉਹਨਾਂ ਦੇ ਘਰਦਿਆਂ ਦਾ ਕੀ ਕਹਿਣਾ ਹੈ ਉਸ ਨੌਜਵਾਨ ਦੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਥੋਂ ਮੈਂ ਜੀ 2023 ਦੇ ਵਿੱਚ 6 ਦਸੰਬਰ ਨੂੰ ਆਪਣੇ ਬਸੀ ਗੁਲਾਮ ਹੁਸੈਨ ਤੋਂ ਉਹਨੂੰ ਛੱਡਣ ਗਿਆ। 8 ਤਰੀਕ ਫਲਾਈਟ ਹੋਈ ਆ ਦਿੱਲੀ ਤੋਂ ਜੀ, ਏਅਰਪੋਰਟ 'ਤੇ ਮੈਂ ਛੱਡ ਕੇ ਆਇਆ ਜੀ। ਅਤੇ ਕੰਪਨੀ 'ਚ ਵੀਜ਼ਾ ਲੱਗ ਗਿਆ ਉਹਦਾ ਅਤੇ ਕੰਪਨੀ ਐਡੀ ਅੱਛੀ ਨਹੀਂ ਨਿਕਲੀ, ਸਪਲਾਈ ਦੀ ਕੰਪਨੀ ਸੀਗੀ ਜੀ। ਸਪਲਾਈ ਕੰਪਨੀ ਹੋਣ ਨਾਤੇ ਪਿਛਲੇ ਵੀ ਇਹਨੇ 2-3 ਮਹੀਨੇ ਤਨਖਾਹ ਰੋਕੀ ਸੀ ਪਹਿਲਾਂ, 5-7 ਮਹੀਨੇ ਪਹਿਲਾਂ। ਉਦੋਂ ਵੀ ਮੁੰਡੇ ਨੇ ਉੱਥੇ ਕੋਰਟ 'ਚ ਦੁਬਈ ਕੇਸ ਕੀਤਾ ਸੀ ਤਾਂ ਉਹ ਪਾਏ ਸੀਗੇ। ਉਸ ਤੋਂ ਉਪਰੰਤ ਫਿਰ ਵਿੱਚ ਦੋ ਕੁ ਵਾਰੀ ਤਨਖਾਹਾਂ ਪਾਈਆਂ। ਹੁਣ ਲਗਾਤਾਰ 5 ਮਹੀਨੇ ਤਨਖਾਹ ਰੋਕ ਦਿੱਤੀ ਸੀ ਬਾਬੂ ਜੀ। 5 ਮਹੀਨੇ ਤਨਖਾਹ ਰੋਕਣ ਦੇ ਬਾਵਜੂਦ ਫਿਰ ਇਹਨੇ ਕੰਪਨੀ ਵਾਲਿਆਂ ਕਿਹਾ ਪਾ ਦਿਓ, ਪਾਉਂਦੇ ਨਹੀਂ ਸੀਗੇ ਜੀ। ਜਿਹੜੇ ਹੁਣ ਇਹਨੇ ਫਿਰ ਦੁਬਾਰਾ ਫਿਰ ਉੱਥੇ ਦੁਬਈ ਦੇ ਵਿੱਚ ਕੋਈ 901 ਨੰਬਰ ਪਤਾ ਨਹੀਂ ਕੋਈ ਐਸਾ ਮੁੰਡੇ ਨੇ ਮੈਨੂੰ ਫੋਨ 'ਤੇ ਦੱਸਿਆ ਕਿ ਉਹ 'ਤੇ ਮੈਂ ਦੁਬਾਰਾ ਕੇਸ ਕੀਤਾ ਕੋਰਟ ਦੇ ਵਿੱਚ। ਜਿਹੜੇ ਕੇਸ ਕੀਤਾ ਕੰਪਨੀ ਦੇ ਉੱਤੇ, ਅਤੇ ਉਹ ਫਿਰ ਜਿਹੜਾ ਕੰਪਨੀ ਦਾ ਹੈੱਡ ਆਫ ਆ, ਉਹ ਕਹਿੰਦਾ ਆਪਣਾ ਕੇਸ ਵਾਪਸ ਲੈ। ਅਤੇ ਇਹ ਕਹਿੰਦਾ ਮੈਂ ਨਹੀਂ ਲੈਣਾ। ਉਹਦਾ ਨਾਂ ਮੇਹਰ ਆ। ਉਹ ਕਹਿੰਦਾ ਨਾ ਮੇਰਾ ਮੇਹਰ ਆ, ਤੂੰ ਆਪਣਾ ਕੇਸ ਵਾਪਸ ਲੈ। ਇਹ ਕਹਿੰਦਾ ਮੈਨੂੰ ਤਨਖਾਹ ਦੇ ਦਿਓ, ਮੈਂ ਕੇਸ ਵਾਪਸ ਲੈ ਲੂੰਗਾ। ਉਹਨੇ ਮੈਨੂੰ ਪੂਰੇ ਕੰਪਨੀ ਦੇ ਜਿਹੜੇ ਹੈੱਡ ਆਫ ਡਿਪਾਰਟਮੈਂਟ ਆ, ਪੂਰੀ ਸ਼ੱਕ ਆ ਮੇਰੇ ਮੁੰਡੇ ਦਾ ਮਰਡਰ ਕੀਤਾ ਗਿਆ। ਅਸੀਂ ਗਰੀਬ ਪਰਿਵਾਰ ਦੇ ਬੰਦੇ ਹਾਂ ਜੀ, ਕਰਜ਼ਾ ਚੱਕਿਆ ਜੀ ਅਸੀਂ ਸਰਕਾਰ ਤੋਂ, ਅਤੇ ਸਾਨੂੰ ਜਿਹੜਾ ਵੱਧ ਤੋਂ ਵੱਧ ਜੋ ਵੀ ਸਾਡਾ ਇਨਸਾਫ ਕੀਤਾ ਜਾਵੇ ਸਾਡੇ ਨਾਲ ਜੀ।
ਬਾਪੂ ਜੀ, ਘਰ ਦੇ ਕੀ ਹਾਲਾਤ ਨੇ?
ਹਾਲਾਤ ਬਿਲਕੁਲ ਕਮਜ਼ੋਰ ਆ ਜੀ। ਮੈਂ ਇਸ ਉਮਰ ਵੀ ਥੋੜ੍ਹਾ ਕੰਮ ਕਰ ਰਿਹਾ।
ਤੁਹਾਡੀ ਕਿੰਨੀ ਉਮਰ ਹੈ ਜੀ?
ਮੈਨੂੰ 64 ਸਾਲ ਆ ਜੀ। ਉਸ ਦਿਨ ਰਾਤ ਨੂੰ ਹੀ ਪੈਸੇ ਪੈ ਗਏ। ਮੈਂ ਉੱਥੇ ਸੁੱਖਣਾ ਸੁੱਖੀ ਜੋ ਵੀ ਕੀਤਾ ਉਹਦੇ ਨਾਂ ਦੀ। ਉਸ ਦਿਨ ਰਾਤ ਨੂੰ ਫੋਨ ਆਇਆ ਬੇਟੇ ਦਾ, ਕਹਿੰਦਾ ਡੈਡੀ ਜੀ 4 ਤਨਖਾਹਾਂ ਪੈ ਗਈਆਂ। ਮੈਂ ਕਿਹਾ ਚੱਲ ਸ਼ੁਕਰ ਆ।
ਫਿਰ ਫੋਨ 'ਤੇ ਉਹ ਫਿਰ ਡਿਊਟੀ ਨਹੀਂ ਹੁਣ ਜਾਂਦਾ ਸੀਗਾ ਜੀ। ਅਤੇ ਇਹਨੂੰ ਕਹਿੰਦੇ ਡਿਊਟੀ ਜਾ, ਹੁਣ ਤੇਰੀ ਤਨਖਾਹ ਪਾਤੀ। ਕਹਿੰਦਾ ਮੈਨੂੰ ਗਰੰਟੀ ਦਿਓ, ਮੈਂ ਨੌਕਰੀ ਕਰੂੰਗਾ, ਕੰਮ ਆਊਂਗਾ ਮੈਂ, ਕੰਮ ਜਿਹੜਾ ਜਿੰਨਾ ਮੇਰਾ ਵੀਜ਼ਾ ਰਹਿੰਦਾ 8-9 ਮਹੀਨੇ ਦਾ ਮੈਂ ਕਰੂੰਗਾ ਕੰਮ।
ਕਿ ਤਨਖਾਹ ਕੰਮ ਤੋਂ ਟਾਈਮ ਟੂ ਟਾਈਮ ਆਵੇ।
ਅਤੇ ਇਹਨੂੰ ਫਿਰ ਡਰਾਉਂਦੇ ਧਮਕਾਉਂਦੇ ਰਹੇ, ਕਹਿੰਦਾ ਨਹੀਂ ਮੈਨੂੰ ਪੈਨਸਲ ਦੇ ਦਿਓ। ਭਾਰਤ ਸਰਕਾਰ ਤੋਂ ਇਹ ਮੰਗ ਜੀ, ਮੈਂ ਗਰੀਬ ਮਾਤੜ ਬੰਦਾ ਜੀ, ਉਹੀ ਕਮਾਉਣਾ ਉਹੀ ਖਾਣਾ ਜੀ ਅਸੀਂ।
ਉੱਧਰਲੀ ਸਰਕਾਰ ਤੋਂ।
ਅਤੇ ਮੇਰੀ ਵੱਧ ਤੋਂ ਵੱਧ ਮੇਰੇ ਬੇਟੇ ਨੂੰ ਮੇਰੇ ਕੋਲ ਵਾਪਸ ਭੇਜਿਆ ਜਾਵੇ, ਮੇਰੀ ਮਦਦ ਕੀਤੀ ਜਾਵੇ, ਜੋ ਵੀ ਆ, ਜੋ ਵੀ ਸਾਡਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ, ਸੂਲੀ ਟੰਗਤਾ ਜਾਵੇ ਜਿਹੜੇ ਮੇਰੇ ਬੇਟੇ ਦਾ ਮਰਡਰ ਕੀਤਾ ਜਿਹਨਾਂ ਨੇ। ਇਹ ਕਰਾਇਆ ਕੰਪਨੀ ਨੇ ਜੀ।
ਹੁਣ ਟਾਈਮ ਮਾੜਾ ਜਿਹਾ ਵਧੀਆ ਆਉਣ ਵਾਲਾ ਸੀ ਤੇ ਉਸ ਟਾਈਮ ਤੇ ਆ ਕੇ ਮੁੰਡੇ ਦੀ ਡੈਥ ਹੋ ਜਾਂਦੀ ਹੈ, ਉਹ ਵੀ ਭੇਦ ਭਰੇ ਹਾਲਾਤਾਂ ਵਿੱਚ। ਰੂਮ ਵਿੱਚ ਉਹਦੀ ਡੈੱਡ ਬੋਡੀ ਮਿਲਦੀ ਹੈ। ਡੇਢ ਘੰਟਾ ਪਹਿਲਾਂ ਆਪਣੇ ਬਾਪੂ ਨੂੰ ਪੈਸੇ ਪਾਉਂਦਾ ਉਹ, ਡੇਢ ਘੰਟੇ ਬਾਅਦ ਪਤਾ ਲੱਗਦਾ ਮੁੰਡੇ ਦੀ ਡੈਥ ਹੋ ਜਾਂਦੀ ਹੈ। ਇਹ ਤਾਂ ਸੋਚ ਤੋਂ ਬਹੁਤ ਬਾਹਰ ਆ ਜੀ। ਇਹ ਪਰਿਵਾਰ ਦੇ ਹਾਲਤ ਤਾਂ ਇੰਨੇ, ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਘਰ ਦਾ ਹਾਲ ਵੀ ਕੀ ਹੈ। ਬਾਕੀ ਜਿਹੜਾ ਇਹਦਾ ਮੁੰਡਾ ਇੱਥੇ ਵੀ ਮਿਹਨਤ ਕਾਫੀ ਕੀਤੀ ਹੈ ਨਾ, ਉੱਥੇ ਵੀ ਮਿਹਨਤ ਕਾਫੀ ਕਰਦਾ ਸੀ, ਹੁਣ ਵੀ ਕਿਤੇ।
ਹੁਣ ਗੱਲਬਾਤ ਹੋਈ ਹੈ ਕਿਸੇ ਨਾਲ ਬੋਡੀ ਲਿਆਉਣ ਦੀ?
ਬੋਡੀ ਲਈ ਉਹਨਾਂ ਆਪਣਾ ਆਸ਼ਾ ਖੰਨਾ ਜੀ ਨਾਲ ਕੀਤੀ ਸੀ ਜੀ। ਉਹ ਕਹਿੰਦੇ ਕੋਈ ਗੱਲ ਨੀ, ਜੋ ਵੀ ਤੁਹਾਡੀ ਬਣਦੀ ਸਹਾਇਤਾ ਹੋਊਗੀ ਅਸੀਂ ਕਰਾਂਗੇ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਉੱਧਰਲੀ ਸਰਕਾਰ ਤੋਂ, ਇੱਧਰਲੀ ਸਰਕਾਰ?
ਮੈਂ ਸਾਰਾ ਇਨਸਾਫ ਹੋਣਾ ਚਾਹੀਦਾ ਜੀ। ਜੋ ਵੀ ਵੱਧ ਤੋਂ ਵੱਧ ਸਹਾਇਤਾ ਇਹਨਾਂ ਦੀ ਹੋਣੀ ਚਾਹੀਦੀ, ਉਹ ਹੋਣੀ ਚਾਹੀਦੀ ਹੈ ਕਿ ਉਹ ਜੋ ਹੁਣ ਹੋ ਗਿਆ ਉਹ ਤਾਂ ਹੋ ਹੀ ਗਿਆ ਸਰ, ਕਿਉਂਕਿ ਜਿਹੜੇ ਆ ਜਿੰਨੇ ਵੀ ਹਾਲਾਤ, ਮਾਂ ਦੀ ਹਾਲਤ ਬਹੁਤ ਖਰਾਬ ਆ, ਥੋੜ੍ਹਾ ਬਿਲਕੁਲ ਘਰ ਦੀ ਵੀ ਹਾਲਤ ਬਿਲਕੁਲ ਤੁਸੀਂ ਦੇਖ ਲਓ ਜਾਂ ਕੀ ਹਾਲ ਆ ਨਾ।